ਦਰਬਾਰ ਸਾਹਿਬ ਦੇ ਚਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਡੇਂਗੂ ਵੀ ਆਉਣਾ ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ ਨੂੰ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦੇ ਹੋਇਆ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਉਹਨਾਂ ਦੀ ਤੁਸੀਂ ਵੇਖਣ ਚ ਆਈ ਆ ਤੇ ਵੇਖ ਲਓ ਜਿਵੇਂ ਮੈਂ ਆਇਆ ਤੇ ਬੱਛਰ ਮੱਛਰ ਆਉਣ ਦਾ ਡਰ ਸੀ ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਆ ਜਿਹੜਾ ਦੁੱਝਾ ਤੇ ਜਾ ਮੱਛਰ ਮਾਰਨ ਵਾਲੀ ਦਵਾਈ ਫੈਲਾਈ ਆ ਤੇ ਉਹ ਬਹੁਤ ਵਧੀਆ ਸੁੰਦਰ ਪ੍ਰਾਲਾ ਕੀਤਾ ਜੀ ਉਹਨਾਂ ਨੇ ਕਲਵੰਤ ਸਿੰਘ ਜੀ ਤੇ ਇਹ ਦਰਬਾਰ ਸਾਹਿਬ ਦੇ ਚਗਿਰਦੇ ਜਿੰਨੇ ਰਸਤੇ ਨੇ ਸ਼ਿਦਾਲੇ ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ ਤੇ ਉਹ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦੇ ਹੋਇਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਜੀ ਕੀ ਗੱਲ ਹੈ ਜੀ ਬਹੁਤ ਸ਼ਹਿਦਤ ਦਸਨਾ ਅੱਜ ਇਹ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਰੰਭੀ ਕੀਤੀ ਆ ਤਿੰਨ ਗੱਜੇ ਤੋਂ ਨਿੰਨ ਸਿੰਘ ਭਾਈ ਮਲਕੀਤ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਅੱਜ ਦਾ ਖਰਚਾ ਉਹਨਾਂ ਨੇ ਲਿਆ ਇਹ ਤਕਰੀਬਨ 80 ਵੈਸੇ ਖਰਚਾ ਮਿੱਥਿਆ ਸੀ ਇਹਦਾ ਵੀ 2500 ਤੋਂ 3000 ਤੇ ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਨੇ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ ਨਾਲ 1500 ਦੀ ਸੀਸੀ ਦਵਾਈ ਵੀ ਆਉਂਦੀ ਆ ਉਹ ਚਲੋ 2-3 ਟਾਈਮ ਨਾ ਕੱਢ ਦਿਆ ਕਰੀ ਪੈਟਰੋਲ ਲੱਗਦਾ ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿ ਏ ਆ ਜਾਂਦੇ ਜੀ ਨਾਲ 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 ਜ ਕੋਨੇ થી ਇੱਕ ਇੱਕ ਲਫਾਫਾ ਵੀ ਕਿੰਨੇ ਲੱਖਾਂ ਨਾ ਆਉਂਦੇ ਆ ਤੇ ਲੈ ਕੇ ਸ਼ਰਤਾਂ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ ਆ ਦੇਖੋ ਹੁਣ ਕਿੰਨੇ ਲਫਾਫੇ ਸੰਗਤਾਂ ਨੇ ਛੁੱਟੇ ਆ ਤੇ ਉਹਦੇ ਨਾਲੇ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹਾਲ ਹੋ ਸਕਦਾ ਬਹੁਤ ਕੁਝ ਇਹ ਜਿਹੜੀ ਸੇਵਾ ਕੀਤੀ ਨਵਾਈ ਜਾਂਦੀ ਜਿਹੜੇ ਜਿਹੜੇ ਰਾਵਾਂ ਚ ਇਹ ਗੱਲ ਚ ਇਹ ਜਿਹੜੇ ਜਿਹੜੇ ਰਾਵਾਂ ਇਹ ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਉਹਨਾਂ ਦਿਨ ਤੇ ਮੱਛਰ ਰਹਿੰਦਾ ਹੀ ਆ ਜੀ ਤੇ ਉਹਨਾਂ ਦਿਨ ਆਪਾਂ ਇਹ ਸੇਵਾ ਕਰਾਂਗੇ ਜੀ ਇਹਦਾ ਜਿੰਨਾ ਇਲਾਕਾ ਵਾ ਇਹ ਹਫਤੇ ਚ 2 ਦਿਨ ਸੇਵਾ ਹੋਊ ਤੇ ਫੇਰ ਕੰਮ ਸੁੱਤਰ ਬੈਣਾ ਅਸੀਂ ਚਾਹੁੰਦੇ ਕਿ ਫਾਰਮੈਲਿਟੀ ਵੀ ਨਾ ਹੋਵੇ ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ ਸਿੱਧੀ ਆਣ ਕੇ ਸੇਵਾ ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਿਨਾਂ ਦਾ ਆਪ ਆਪ ਵੀ ਸੇਵਾ ਕਰ ਸਕਦੇ ਜੀ ਹਾਂਜੀ ਮੈਂ ਮੈਨੇਜਰ ਕੋਟਾ ਸਾਹਿਬ ਅੱਲਾ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰਾ ਜੀ ਕੀ ਕਹਿਣਾ ਚਾਹੋਗੇ ਕਿ ਬਰਸਾਤੀ ਮੌਸਮ ਅਗੇ ਐਟਪੀਸੀ ਵੱਲੋਂ ਕੁਝ ਸੰਸਥਾਵਾਂ ਦੇ ਕੋਰਾਲਾ ਕੀਤਾ ਗਿਆ ਬਿੰਦੂ ਮਰਚਨ ਕੰਟਰੋਲ ਕਰਨਾ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਰ ਜੋ ਵੀ ਪਰਾਲੇ ਹੁੰਦੇ ਆ ਬਹੁਤ ਹੀ ਸਲਾਘਾਯੋਗ ਹੁੰਦੇ ਆ ਸਾਡੇ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਾਡੇ ਮੁਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ ਚ ਆਈ ਆ ਤੇ ਵੇਖ ਲਓ ਜਿਵੇਂ ਮੀਂਹ ਆਇਆ ਤੇ ਬੱਛਰ ਮਛਰ ਆਉਣ ਦਾ ਡਰ ਸੀ ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਹੈ ਜਿਹੜਾ ਦੂਜਾ ਤੇ ਜਾ ਮਛਰ ਮਾਰਨ ਵਾਲੀ ਦਵਾਈ ਫੈਲਾਈ ਆ ਤੇ ਉਹ ਬਹੁਤ ਵਧੀਆ ਸੁੰਦਰ ਪਰਾਲਾ ਕੀਤਾ ਜੀ ਉਹਨਾਂ ਨੇ ਲੱਗਦਾ ਕਿ ਇੰਦਾ ਵੀ ਸਸਤਾਵਾਂ ਕੁਝ ਜਦੋਂ ਅੱਗੇ ਆਉਂਦੀਆਂ ਆ ਵਾ ਤੇ ਉਪਰਾਲੇ ਵਕਰੇ ਹੁੰਦੇ ਨੇ ਹਾਂਜੀ ਤੇ ਸਸਤਾਵਾਂ ਨੂੰ ਵੀ ਇਹ ਉਦੰਤਰੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ ਜਿੱਦਾਂ ਬੱਚੇ ਕੁਲਫੀਆਂ ਖਾ ਕੇ ਦੂਜਾ ਤੇ ਡੈਸਟਬਿਨ ਚ ਨਹੀਂ ਸੁੱਟਦੇ ਉਹ ਕੂੜਾ ਕਿਰਕਟ ਬਾਹਰ ਫਲਾ ਦਿੰਦੇ ਆ ਇਹ ਸੱਚ ਕੱਢ ਸ੍ਰੀ ਹਰਿਮੰਦਰ ਸਾਹਿਬ ਇੱਕ ਰੋਹਾਨੀਅਤ ਦਾ ਕੇਂਦਰ ਆ ਤੇ ਇੱਥੇ ਆਣ ਕੇ ਸਾਨੂੰ ਇਹ ਆਪਣੇ ਸੇਵਾ ਕਰਨੀ ਚਾਹੀਦੀ ਆ ਜਿਹੜਾ ਕੋ ਕੂੜਾ ਕਰਕਟ ਹੈ ਜੋ ਕੋ ਸੁੱਟਦਾ ਵੀ ਆ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ ਦੁਕਾਨਦਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ ਉਹਨਾਂ ਨੂੰ ਅਪੀਲ ਕਰਦਾ ਮੈਂ ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ ਆ ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ ਪਰ ਉਹ ਵੀ ਉਹ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡੈਸਟਬਿਨ ਡੈਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ ਇਹ ਲੱਗਦਾ ਕਿ ਬਰਸਾਤੀ ਬੋਸ ਪੈ ਗਿਆ ਬਹੁਤ ਜ਼ਰੂਰੀ ਸਪਰੇ ਐਂਕੀ ਸੀ ਬਹੁਤ ਚੰਗੀ ਗੱਲ ਹੈ ਜੀ ਬਹੁਤ ਮੈਂ ਤੁਹਾਨੂੰ ਦੱਸਣ ਦਾ ਕਿ ਬਹੁਤ ਚੰਗੀ ਸਬੂਤ ਸਬੂਤ ਦਿੱਤਾ ਸਾਡੇ ਸਤਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੁਣ ਆਨੇ ਜੀ